ਖੇਤ ਆਇਆ ਫਿਰਦਾ ਮਨਰਾਜ ਅੱਜ ਤਾਂ ਹੈ?
ਹਾਂ।
ਕੀ ਕਰੀ ਜਾਨਾ?
ਵੱਟ ਤੇ ਮਿੱਟੀ ਲਾਉਣਾ।
ਵੱਟ ਤੇ ਮਿੱਟੀ ਲਾਉਣਾ?
ਹਾਂ।
ਠੀਕ ਆ।
ਪੰਦਰਾਂ ਤਰੀਕ ਤੋਂ ਫਿਰ ਝੋਨਾ ਲਾਵਾਂਗੇ।
ਸ ਪੰਦਰਾਂ ਤਰੀਕ ਤੋਂ ਝੋਨਾ ਲਾਉਣ ਲੱਗ ਜਾਣਾ ਹੈ?
ਹਾਂ।
ਠੀਕ ਆ, ਕਰਦੇ ਫਿਰ ਵੱਟ ਨਰੋਈ ਹਨਾ। ਆ ਸਾਰੀ ਵੱਟ ਤੂੰ ਬਣਾਈ ਆ?
ਹਾਂ।
ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
ਤੜਕੇ ਲੜ ਗਿਆ ਵਾਂ।
ਤੜਕੇ ਦਾ ਲੱਗਿਆ ਵਾਂ। ਆ ਕਹੀ ਸਾਫ਼ ਕਰਦਾ ਹੈ?
ਦਸ ਵਜੇ ਰਾਤ ਆਈ ਹੈ, ਪਹਿਲਾਂ ਪਹਿਲਾਂ ਕੰਮ ਲਵੇੜ ਦਗੇ।
ਦਸ ਵਜੇ ਲਾਈਟ ਆਉਣੀ ਆ ਹੈ? ਠੀਕ ਆ, ਖਿੱਚਦੇ ਕੰਮ ਪੂਰਾ।